Desi crew, Desi crew, Desi crew, Desi crew.
ਡਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ, ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ। ਪਰਮਜੀਤ ਕੁੜੀਏ ਚੱਬ ਲੈ ਨੀ ਰਿਉੜੀ ਨੀ, ਅਸਾਂ ਕਿਹੜਾ ਨਿੱਤ ਆਵਣਾ। ਹੁਣ ਖੋਲ ਦੇ ਮੱਥੇ ਦੀ ਤਿਉੜੀ ਨੀ, ਅਸਾਂ ਕਿਹੜਾ ਨਿੱਤ ਆਵਣਾ। ਪਰਮਜੀਤ ਕੁੜੀ ਦੇ ਗਿੱਲੀ ਕਿੱਕਰ ਦੇ ਧੱਕੇ, ਬਈ ਧੱਕਾ ਮਾਰੇ ਨਾ ਖੁੱਲਦੇ, ਇਹ ਤਾਂ ਖੁੱਲਦੇ ਬੈਰ ਦੇ ਤੜਕੇ, ਬਈ ਧੱਕਾ ਮਾਰੇ ਨਾ ਖੁੱਲਦੇ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਤੁਰਦੀ ਪਛਾਂ ਨੂੰ ਜਾਵੇਂ, ਬਈ ਕਾਹਲੀ ਕਾਹਲੀ ਪੈਰ ਪੱਟ ਲੈ, ਤੀਆਂ
ਲੱਗੀਆਂ ਬੋਹੜ ਦੀ ਛਾਵੇਂ, ਬਈ ਕਾਹਲੀ ਕਾਹਲੀ ਪੈਰ ਪੱਟ ਲੈ।
ਨੀ ਨਾ ਝਿੜਕੀਂ ਨੀ ਭਾਬੀ ਨੀ, ਰੰਗ ਉੱਡ ਜੂਗਾ ਗੁਲਾਬੀ ਨੀ, ਰੰਗ ਉੱਡ ਜੂਗਾ ਗੁਲਾਬੀ ਵੇ। ਨਾ ਝਿੜਕੀਂ ਵੇ ਤਾਇਆ, ਇਹ ਦਿਨ ਕੁੜੀਆਂ ਦਾ ਰਵੀਰਾ, ਇਹ ਦਿਨ ਕੁੜੀਆਂ ਦਾ ਰਵੀਰਾ,
ਇਹ ਦਿਨ ਕੁੜੀਆਂ ਦਾ ਰਵੀਰਾ ਵੇ। ਇਸ ਜੱਗ ਤੇ ਨੀ ਹੋਣਾ ਫੇਰ ਵੇ ਮਨਾ, ਇਸ ਜੱਗ ਤੇ ਵਾਣਾ ਫੇਰ ਵੇ ਮਨਾ, ਜੱਗ ਚਰਖੇ ਵਾਲਾ ਫੇਰ ਵੇ ਮਨਾ, ਜੱਗ ਸਰਖੇ ਵਾਲੇ ਵੇ,
ਤੀਆਂ ਨੂੰ ਲਗਾਉਣ ਵਾਲੇ,
ਜੱਗ ਸਰਖੇ ਵਾਲੇ ਵੇ,
ਤੀਆਂ ਨੂੰ ਲਗਾਉਣ ਵਾਲੇ,
ਜੱਗ ਸਰਖੇ ਵਾਲੇ ਵੇ,
ਤੀਆਂ ਨੂੰ ਲਗਾਉਣ ਵਾਲੇ।
ਪਾਣੀ ਵਿੱਚ ਮਧਾਣੀ ਆਪਾਂ ਦੋਵੇਂ ਨੱਚੀਏ, ਦਰਾਣੀ ਤੇ ਜਠਾਣੀ ਆਪਾਂ ਦੋਵੇਂ ਨੱਚੀਏ, ਦਰਾਣੀ ਤੇ ਜਠਾਣੀ।
ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਦੇ ਭਾਅ, ਨੀ ਸਹੁਰੇ ਦੀਏ ਜਾਈਏ
ਕਦੇ ਪਰਾਹੁਣੀ ਆ, ਨੀ ਸਹੁਰੇ ਦੀਏ ਜਾਈਏ ਕਦੇ ਪਰਾਹੁਣੀ ਆ, ਨੀ ਸਹੁਰੇ ਦੀਏ ਜਾਈਏ ਕਦੇ ਪਰਾਹੁਣੀ ਆ। ਬਾਬਲ ਦੀ ਨੋਹੇ ਆਉਂਦੀ ਨੂੰ ਪੀੜਾ ਡਾਹ, ਨੀ ਬਾਬਲ ਦੀ ਨੋਹੇ ਆਉਂਦੀ ਨੂੰ ਪੀੜਾ ਡਾਹ, ਨੀ ਬਾਬਲ ਦੀ ਨੋਹੇ।
ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ।
ਸਭ ਤੋਂ ਪਿਆਰੀ ਮੈਨੂੰ ਤੂੰ ਨੀ ਨਣਦੇ, ਤੂੰ ਨੀ ਨਣਦੇ, ਤੈਥੋਂ ਪਿਆਰਾ ਤੇਰਾ ਵੀਰ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀਰ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀਰ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀਰ ਨੀ,
ਜਦ ਗੱਲਾਂ ਕਰਦਾ ਦੰਦਾਂ ਦਾ।
ਸਭ ਤੋਂ ਪਿਆਰੀ ਮੈਨੂੰ ਤੂੰ ਨੀ ਨਣਦੇ, ਤੂੰ ਨੀ ਨਣਦੇ, ਤੈਥੋਂ ਪਿਆਰਾ ਤੇਰਾ ਵੀਰ ਨੀ, ਜਦ ਗਲ ਕਾਲਾ ਦਿੰਦਾ ਦੰਦ ਅੱਖਾਂ ਚੋਂ ਵਗਦਾ ਨੀਰ ਨੀ, ਜਦ ਕਾਲਾ ਦਿੰਦਾ ਅੱਖਾਂ ਚੋਂ ਵਗਦਾ ਨੀਰ ਨੀ,
ਜਦ ਕਾਲਾ। ਜੱਗ ਜਿਉਣ ਵੱਡੀਆਂ ਭਰਜਾਈਆਂ,
ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਤੇਰੇ ਰੱਬ ਵਰਗਾ ਮੈਨੂੰ ਤੇਰੀ ਹੇਠੋਂ ਬੇਰ ਤੇ ਆਇਆ, ਭਾਬੀ ਤੇਰੇ ਰੱਬ ਦਾ ਜ਼ੋਰ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ। ਆਓ ਕੁੜੀਓ ਚਰਖੇ ਡਾਹੀਏ, ਆਓ ਕੁੜੀਓ ਚਰਖੇ ਡਾਹੀਏ, ਡਾਹੀਏ ਖੂਬ ਸ਼ਿੰਗਾਰ ਕੇ, ਗਿੱਧੇ ਵਿੱਚ ਪਾਈਏ ਭੜਥੂ, ਬੱਲੇ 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 ਬੱਲੇ, ਗਿੱਧੇ ਵਿੱਚ ਪਾਈਏ ਭੜਥੂ, ਬਈ ਪਾਈਏ ਤਾੜੀ ਮਾਰ ਕੇ, ਗਿੱਧੇ ਵਿੱਚ ਪਾਈਏ ਭੜਥੂ, ਬਈ ਪਾਈਏ ਤਾੜੀ ਮਾਰ ਕੇ, ਗਿੱਧੇ ਵਿੱਚ ਪਾਈਏ ਭੜਥੂ।
ਗਰੀਬ ਜੋੜੇ ਪਾਵੇ ਸੌਣ, ਇਕੱਠੀਆਂ ਕਰੇ ਪਦ, ਸੌਣ ਚੜ੍ਹੇ ਵੰਡਾਂ ਸੀਰ ਨੀ, ਭਾਦੋ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸੌਣ ਚੜ੍ਹੇ ਵੰਡਾਂ ਸੀਰ ਨੀ।
ਉੱਚੀਆਂ ਲੰਮੀਆਂ ਸਰੂੰ ਵਰਗੀਆਂ ਮਾਝੇ ਦੀਆਂ ਹੁਸੀਨਾਂ, ਬਈ ਬੋਲੀ ਪਾ ਕੇ ਅੱਡੀ ਮਾਰਦੀਆਂ, ਬੋਲੀ ਪਾ ਕੇ ਅੱਡੀ ਮਾਰਦੀਆਂ, ਲਿਪ ਲਿਪ ਕਰਨ ਜ਼ਮੀਨਾਂ, ਗਿੱਧਾ ਮਾਝੇ ਦਾ ਖੜ ਕੇ ਵੇਖ ਸ਼ੌਕੀਨਾ, ਗਿੱਧਾ ਮਾਝੇ ਦਾ ਖੜ ਕੇ ਵੇਖ ਸ਼ੌਕੀਨਾ, ਗਿੱਧਾ ਮਾਝੇ ਦਾ ਖੜ ਕੇ ਵੇਖ ਸ਼ੌਕੀਨਾ, ਗਿੱਧਾ ਮਾਝੇ ਦਾ। ਥੜਿਆਂ ਬਾਝ ਨਾ ਪਿੱਪਲ ਸੌਂਦੇ, ਥੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਫਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ, ਧਾਰਨੀਆਂ ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ।
ਨੀ ਕਰ ਛੜਿਆਂ ਦੇ ਨਿੰਮ ਨੂੰ ਲੱਗਣ ਪਤਾਸੇ, ਨੀ ਕਰ ਛੜਿਆਂ ਦੇ ਨਿੰਮ ਨੂੰ ਲੱਗਣ ਪਤਾਸੇ, ਨੀ ਕਰ ਛੜਿਆਂ ਦੇ ਨਿੰਮ ਨੂੰ ਲੱਗਣ ਪਤਾਸੇ, ਨੀ ਕਰ ਛੜਿਆਂ ਦੇ।
ਸਾਉਣ ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ।
ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਧ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਧ ਪੁੱਛੇ ਨੀ ਰਾਂਝਾ ਦੂਰ ਖੜਾ।
ਨਣਦ ਮੇਰੇ ਨਾਲ ਧੋਖਾ ਕਰ ਗਈ, ਨਣਦ ਮੇਰੇ ਨਾਲ ਧੋਖਾ ਕਰ ਗਈ, ਪੱਕਾ ਚੁੱਕ ਕੇ ਕੱਚਾ ਧਰ ਗਈ, ਪੱਕਾ ਚੁੱਕ ਕੇ ਕੱਚਾ ਧਰ ਗਈ, ਰਾਤ ਹਨੇਰੀ ਛਾਂ ਛਾਂ ਕਰਦੀ, ਸੋਹਣੀ ਕਵਾਂ ਨਾ ਡਰਦੀ। ਬਈ ਚੱਕਿਆ ਘੜਾ ਉਹਨੇ ਧਰਿਆ ਟਾਕ ਤੇ, ਚੱਕਿਆ ਘੜਾ ਉਹਨੇ ਧਰਿਆ ਟਾਕ ਤੇ, ਵਿੱਚ ਚਲ੍ਹਾਂ ਦੇ ਧਰ ਗਈ ਧੋਬੀ ਤੇ ਨਣਦੇ, ਘੜਾ ਵਟਾ ਕੇ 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 ਧਰ ਗਈ ਧੋਬੀ ਤੇ ਨਣਦੇ।
ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਕੱਲ੍ਹ ਦੀ ਟੀਰੀ ਟੀਰੀ ਹੈ ਨੀ ਨੀ ਭਾਬੀ, ਨਣਦਾਂ ਬਾਝ ਸਕੀਰੀ ਹੈ ਨੀ ਨੀ ਭਾਬੀ, ਨਣਦਾਂ ਬਾਝ ਸਕੀਰੀ ਹੈ ਨੀ ਨੀ ਭਾਬੀ, ਨਣਦਾਂ ਬਾਝ ਸਕੀਰੀ ਹੈ ਨੀ। ਸਾਰੇ ਭੱਜੀ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚ
ਚਲੋ ਸਾਈਡ।
ਮੈਂ ਲੈਨੀ ਆਂ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਪਛਾਣੀ ਜਾਂਦੀ ਵੀਰ ਦੀ ਤੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ
ਮੇਰਾ ਵੀਰ, ਕਲੇਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ, ਕਲੇਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ, ਕਲੇਰੀ ਮੋਰ।
ਆਵੇ ਤੇਰੀਆਂ ਕਾਲਾ ਰੂਹ ਮੇਰੇ ਪੇਕਿਆਂ ਦੀ, ਆਵੇ ਤੇਰੀਆਂ ਕਾਲਾ ਰੂਹ ਮੇਰੇ ਪੇਕਿਆਂ ਦੀ, ਆਵੇ ਤੇਰੀਆਂ
ਕਾਲਾ ਰੂਹ ਮੇਰੇ ਪੇਕਿਆਂ ਦੀ,
ਹੱਡੀਆਂ, ਹੱਡੀਆਂ, ਹੱਡੀਆਂ ਨੀ ਟੁੱਟ ਪੈਣੇ ਨੇ ਲੜਾ ਕੇ,
ਛੱਡੀਆਂ ਨੀ ਟੁੱਟ ਪੈਣੇ ਨੇ ਲੜਾ ਕੇ, ਛੱਡੀਆਂ ਨੀ ਟੁੱਟ ਪੈਣੇ ਨੇ ਲੜਾ ਕੇ, ਛੱਡੀਆਂ।
ਬੇਲੀਆਂ
ਵਿੱਚ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ, ਵਿੱਚ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ।
ਮੈਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ, ਬੂੰਦ ਕੋਕੜੀ ਮੈਂ ਵਿਗੜੀ,
ਬਹੁਤਾ ਵਿਗੜ ਗਿਆ ਤੂੰ ਨਾ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਕੋਈ ਮੈਂ ਵਿਗੜੀ ਨਾ ਮਾਰੂ। ਪੰਜੀ ਦੀ ਮੈਂ ਰੂੰ ਵਧਾਈ, ਉਹ ਵੀ ਚੜ੍ਹ ਗਈ ਛੱਤੇ, ਵੇਖੋ ਨੀ ਮੇਰੇ ਹਾਣ ਦੀ, ਉਹ ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦੀ, ਉਹ ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ।
ਲਓ ਵੀ, ਵਿਜੇ ਯਮਲਾ ਵੀ ਆ ਗਿਆ ਏ।
ਦਿਨ ਵਡਭਾਗੀ ਆਇਆ ਨੀ ਘਰ ਬਾਬਲ ਦੇ, ਦਿਨ ਵਡਭਾਗੀ ਆਇਆ ਨੀ ਘਰ ਬਾਬਲ ਦੇ।
ਦਿਨ ਵਡਭਾਗੀ ਆਇਆ ਨੀ ਘਰ ਬਾਬਲ ਦੇ, ਦਿਨ ਵਡਭਾਗੀ ਆਇਆ ਨੀ ਘਰ ਬਾਬਲ ਦੇ।
ਸਤਿਗੁਰ ਕਾਜ ਰਚਾਇਆ ਨੀ ਘਰ ਅੰਮੜੀ ਦੇ, ਸਤਿਗੁਰ ਕਾਜ ਰਚਾਇਆ ਨੀ ਘਰ ਅੰਮੜੀ ਦੇ।
ਸਤਿਗੁਰ ਕਾਜ ਰਚਾਇਆ ਨੀ ਘਰ ਅੰਮੜੀ ਦੇ, ਸਤਿਗੁਰ ਕਾਜ ਰਚਾਇਆ ਨੀ ਘਰ ਅੰਮੜੀ ਦੇ।
ਸੁਣ ਨੀ ਚਾਚੀ ਸੁਣ ਨੀ ਤਾਈਏ, ਸੁਣ ਨੀ ਚਾਚੀ ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ ਨੀ ਧਿਆ ਕੇ ਸਤਿਗੁਰ ਨੂੰ ਪੈਰ ਗਿੱਧੇ ਵਿੱਚ ਪਾਈਏ ਨੀ ਧਿਆ ਕੇ ਸਤਿਗੁਰ ਨੂੰ।
ਪੈਰ ਗਿੱਧੇ ਵਿੱਚ ਪਾਈਏ ਨੀ ਧਿਆ ਕੇ ਸਤਿਗੁਰ ਨੂੰ, ਪੈਰ ਗਿੱਧੇ ਵਿੱਚ ਪਾਈਏ ਨੀ ਧਿਆ ਕੇ ਸਤਿਗੁਰ ਨੂੰ।
ਮਾਮੀ ਨੱਚੇ ਮਾਸੀ ਨੱਚੇ, ਮਾਮੀ ਨੱਚੇ ਮਾਸੀ ਨੱਚੇ, ਛੜਾ ਬੋਲੀਆਂ ਪਾਵੇ ਨੀ ਭੂਆ, ਐਂ ਦੜੰਗੇ ਲਾਵੇ ਨੀ ਭੂਆ, ਐਂ ਦੜੰਗੇ ਲਾਵੇ ਨੀ ਭੂਆ।
ਐਂ ਦੜੰਗੇ ਲਾਵੇ ਨੀ ਭੂਆ, ਐਂ ਦੜੰਗੇ ਲਾਵੇ ਨੀ ਭੂਆ, ਐਂ ਦੜੰਗੇ ਲਾਵੇ।
ਮਾਮੀ ਡਾਰੀ ਆਈ ਐ ਪਲਾਜੋ ਪਾ ਕੇ।
ਮਾਮੀ ਡਾਰੀ ਆਈ ਐ ਪਲਾਜੋ ਪਾ ਕੇ।
ਮਾਰੋ ਮੁੰਡਿਓ ਡਿੱਕਰੀ ਨਿਸ਼ਾਨਾ ਲਾ ਕੇ।
ਮਾਰੋ ਮੁੰਡਿਓ, ਮਾਰੋ ਮੁੰਡਿਓ।
ਮਾਰੋ ਮੁੰਡਿਓ ਡਿੱਕਰੀ ਨਿਸ਼ਾਨਾ ਲਾ ਕੇ।
ਮਾਰੋ ਮੁੰਡਿਓ ਡਿੱਕਰੀ ਨਿਸ਼ਾਨਾ ਲਾ ਕੇ, ਮਾਰੋ ਮੁੰਡਿਓ ਡਿੱਕਰੀ ਨਿਸ਼ਾਨਾ ਲਾ ਕੇ।
ਨੀ ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤੇ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ ਨੀ, ਜੈ ਵੱਡੀ ਦਾ ਕੁਲੱਛਣਾ ਵੀਡੀਓ ਕਾਲ ਤੇ ਵੇਖੇ ਨੀ, ਜੈ ਵੱਡੀ ਦਾ ਕੁਲੱਛਣਾ।
ਵੀਡੀਓ ਕਾਲ ਤੇ ਵੇਖੇ ਨੀ ਜੈ ਵੱਡੀ ਦਾ ਕੁਲੱਛਣਾ, ਵੀਡੀਓ ਕਾਲ ਤੇ ਵੇਖੇ ਨੀ ਜੈ ਵੱਡੀ ਦਾ ਕੁਲੱਛਣਾ, ਵੀਡੀਓ ਕਾਲ ਤੇ ਵੇਖੇ ਨੀ ਜੈ ਵੱਡੀ ਦਾ ਕੁਲੱਛਣਾ।
ਜੀਜਾ ਜੀ ਸਾਨੂੰ ਵੰਗਾਂ ਚੜ੍ਹਾ ਦੋ।
ਜੀਜਾ ਜੀ ਸਾਨੂੰ ਵੰਗਾਂ ਚੜ੍ਹਾ ਦੋ।
ਵੰਗਾਂ ਚੜ੍ਹਾ ਦੋ ਲਾਲ ਜੀਜਾ ਜੀ, ਯੂਕੇ ਜਾਣਾ ਅਸਾਂ ਸੋਡੇ ਨਾਲ ਜੀਜਾ ਜੀ।
ਯੂਕੇ ਜਾਣਾ ਅਸਾਂ ਸੋਡੇ ਨਾਲ ਜੀਜਾ ਜੀ, ਯੂਕੇ ਜਾਣਾ ਅਸਾਂ ਸੋਡੇ ਨਾਲ ਜੀਜਾ ਜੀ।
ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ ਹੀ ਝੂਟਾ ਲੈਣਾ।
ਬੜਾ ਹੀ ਚਿੱਤ ਲੋਚਦਾ ਬਸ ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ ਹੀ ਝੂਟਾ ਲੈਣਾ।
ਦਿਉਰਾ ਵੇ ਦਿਉਰਾ।
ਹਾਂ ਭਾਬੀ।
ਮੈਂ ਕਿਹਾ ਦਿਉਰਾ ਵੇ ਦਿਉਰਾ।
ਹਾਂ ਭਾਬੀ।
ਵੇ ਤੂੰ ਕਿੱਥੇ ਨੂੰ ਚੱਲਿਆ?
ਆ
ਰੰਗਪੁਰ ਨੂੰ।
ਵੇ ਤੂੰ ਕਿੱਥੇ ਨੂੰ ਚੱਲਿਆ?
ਰੰਗਪੁਰ ਨੂੰ।
ਮੈਂ ਕਿਹਾ ਡੰਡੀਆਂ ਕਢਾ ਦੇ ਚੰਦਪੁਰ ਨੂੰ।
ਮੈਂ ਕਿਹਾ ਡੰਡੀਆਂ ਖੜਾ ਦੇ ਚੰਦਪੁਰ ਨੂੰ, ਮੈਂ ਕਿਹਾ ਡੰਡੀਆਂ ਖੜਾ ਦੇ ਚੰਦਪੁਰ ਨੂੰ।
ਘੋੜਾ ਆਰ ਕੋਈ ਨਾ ਨੀ, ਘੋੜਾ ਪਾਰ ਕੋਈ ਨਾ, ਘੋੜਾ ਆਰ ਕੋਈ ਨਾ ਨੀ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਸੱਸਾਂ ਤੇ ਨੂੰਹਾਂ ਦੀ ਦੋਸਤੀ ਨੀ ਨੂੰਹੇ, ਸੱਸਾਂ ਤੇ ਨੂੰਹਾਂ ਦੀ ਦੋਸਤੀ ਨੀ ਨੂੰਹੇ, ਨਿਭਦੀ ਐ ਜਿੰਦ ਦੇ ਨਾਲ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ।
ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ।
ਹਾਏ ਹਾਏ ਠੂਹਾਂ ਲੜਿਆ ਨੀ ਕਰੇਲਿਆਂ ਦੀ ਵਾੜ ਚੋਂ,
ਲੂਲੂ ਜ਼ਹਿਰ ਚੜਿਆ ਨੀ ਕਰੇਲਿਆਂ ਦੀ ਵਾੜ ਚੋਂ।
ਟੁੱਟੀ ਮੰਜੀ ਬਾਣ ਪੁਰਾਣਾ, ਪਹਿਲੇ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ
ਠੂਹਾਂ ਲੜਿਆ,
ਇੱਥੇ ਠੂਹਾਂ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ ਠੂਹਾਂ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ ਠੂਹਾਂ ਲੜਿਆ ਨੀ ਮਾਂ ਮੇਰੇ ਇੱਥੇ।
ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਤੈਨੂੰ ਮੇਰੇ ਵਰਗੀ ਨੀ ਲੱਭਣੀ ਵੇ ਮੁੜ ਕੇ ਇੱਥੇ ਆਵੇਂਗਾ।
ਤੈਨੂੰ ਮੇਰੇ ਵਰਗੀ ਨੀ ਲੱਭਣੀ ਵੇ ਮੁੜ ਕੇ ਇੱਥੇ ਹੀ ਆਵੇਂਗਾ, ਤੈਨੂੰ ਮੇਰੇ ਵਰਗੀ ਨੀ ਲੱਭਣੀ ਵੇ ਮੁੜ ਕੇ ਇੱਥੇ ਹੀ ਆਵੇਂਗਾ, ਤੈਨੂੰ ਮੇਰੇ ਵਰਗੀ ਨੀ ਲੱਭਣੀ ਵੇ ਮੁੜ ਕੇ ਇੱਥੇ ਹੀ ਆਵੇਂਗਾ।
ਰਾਤੀ ਤਾਂ ਆ ਗਈ ਪੂਰੀ ਹਨੇਰੀ,
ਰਾਤੀ ਤਾਂ ਆ ਗਈ ਪੂਰੀ ਹਨੇਰੀ,
ਸਾਰਿਆਂ ਨੂੰ ਪੈ ਗਈ ਆਪੋ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ।
ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ।
ਰਾਤੀ ਤਾਂ ਭੇਜਿਆ ਕਣਕ ਦੀ ਰਾਖੀ, ਰਾਤੀ ਤਾਂ ਭੇਜਿਆ ਕਣਕ ਦੀ ਰਾਖੀ, ਉੱਥੇ ਘਰ ਪਾ ਲਿਆ। ਹਾਏ ਨੀ ਜੈ ਵੱਢੀ ਦਾ ਟਿੱਡੀਆਂ ਨੇ ਖਾ ਲਿਆ।
ਹਾਏ ਨੀ ਜੈ ਵੱਢੀ ਦਾ ਟਿੱਡੀਆਂ ਨੇ ਖਾ ਲਿਆ, ਹਾਏ ਨੀ ਜੈ ਵੱਢੀ ਦਾ ਟਿੱਡੀਆਂ ਨੇ ਖਾ ਲਿਆ, ਹਾਏ ਨੀ ਜੈ ਵੱਢੀ ਦਾ।
ਧੇਲੇ ਦੇ ਮੈਂ ਬੇਰ ਲਿਆਂਦੇ, ਧੇਲੇ ਦੇ ਮੈਂ ਬੇਰ ਲਿਆਂਦੇ, ਘਰ ਘਰ ਹਿੜਕ ਚਲਾਈ ਬੀਬੀ ਨਣਦੇ, ਰੁੱਸਿਆ ਫਿਰੇ ਨੀ ਤੇਰਾ ਭਾਈ ਬੀਬੀ ਨਣਦੇ।
ਤੂੰ ਮੇਰੇ ਮਾਰ ਪਵਾਈ ਨੀ ਕਪੱਤੀਏ, ਤੂੰ ਮੇਰੇ ਮਾਰ ਪਵਾਈ ਨੀ ਕਪੱਤੀਏ, ਤੂੰ ਮੇਰੇ ਮਾਰ ਪਵਾਈ।
ਸ਼ੀਸ਼ੇ ਵਾਂਗੂੰ ਚਮਕੇ ਗੱਭਰੂਆ, ਕੀ ਨਾਂ ਦੱਸ ਦੇ ਤੇਰਾ ਵੇ। ਦੰਦ ਕੌਡੀਆਂ ਬੁੱਲ੍ਹ ਪਤਾਸੇ, ਦੰਦ ਕੌਡੀਆਂ ਬੁੱਲ੍ਹ ਪਤਾਸੇ, ਗੋਲ ਮੋਲ ਜਿਹਾ ਚਿਹਰਾ ਵੇ ਤੇਰੇ ਮੁਖੜੇ ਤੇ ਡੋਲ ਗਿਆ ਮਨ ਮੇਰਾ ਵੇ ਤੇਰੇ ਮੁਖੜੇ ਤੇ।
ਡੋਲ ਗਿਆ ਮਨ ਮੇਰਾ ਵੇ ਤੇਰੇ ਮੁਖੜੇ ਤੇ, ਡੋਲ ਗਿਆ ਮਨ ਮੇਰਾ ਵੇ ਤੇਰੇ ਮੁਖੜੇ ਤੇ, ਡੋਲ ਗਿਆ ਮਨ ਮੇਰਾ ਵੇ ਤੇਰੇ ਮੁਖੜੇ ਤੇ।
ਜੇ ਛੜੇ ਹੋਵੇ ਸੋਡਾ ਵਿਆਹ ਨਹੀਂ ਤਾਂ ਹੁੰਦਾ।
ਜੇ ਛੜੇ ਹੋਵੇ ਸੋਡਾ ਵਿਆਹ ਨਹੀਂ ਤਾਂ ਹੁੰਦਾ।
ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ।
ਰੰਨਾਂ ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ।
ਡੰਗਰ ਵੱਛਾ ਸਾਰਾ ਵੇਚਤਾ, ਡੰਗਰ ਵੱਛਾ ਸਾਰਾ ਵੇਚਤਾ, ਬਲਦ ਵੇਚਤੇ ਬੱਗੇ ਨੀ ਬੁਗਚੂ ਮਿੱਤਰਾਂ ਦਾ ਵਿੱਚ ਦਰਵਾਜ਼ੇ ਵੱਜੇ ਨੀ।
ਉੱਤੇ ਕੁੜੀਆਂ ਪੀਂਘਾਂ ਪਾਈਆਂ ਬਈ ਬੋਲੀ ਉੱਤੇ ਬੋਲੀ ਪਾ ਕੇ, ਹੋ ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਲਾਈਆਂ। ਪੈਣ ਭੁਲੇਖੇ ਅੰਬਰਾਂ ਵਿੱਚੋਂ ਪਰੀਆਂ ਉੱਤਰ ਆਈਆਂ। ਰੱਬਾ ਮਿਹਰ ਕਰੀਂ, ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ, ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ। ਸੁਣ ਕੁੜੀਏ ਤੂੰ ਨੱਚਣ ਵਾਲੀਏ, ਲੱਕ ਨੂੰ ਤੂੰ ਮਟਕਾ ਦੇ, ਮਾਰ ਅੱਡੀ ਤੂੰ ਗਿੱਧੇ ਦੇ ਵਿੱਚ ਝਾਂਜਰ ਨੂੰ ਛਣਕਾ ਦੇ। ਮਾਰ ਜ਼ੋਰ ਦਾ ਝੂਟਾ ਕੁੜੀਏ, ਅੰਬਰੀਂ ਪੀਂਘ ਚੜ੍ਹਾ ਦੇ। ਤੀਆਂ ਸਾਉਣ ਦੀਆਂ, ਗਿੱਧਾ ਖੂਬ ਸਜਾ ਦੇ, ਤੀਆਂ ਸਾਉਣ ਦੀਆਂ, ਗਿੱਧਾ ਖੂਬ ਸਜਾ ਦੇ, ਤੀਆਂ ਸਾਉਣ ਦੀਆਂ। ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਤੇਰੇ ਵਿਹੜੇ ਉੱਡਦੇ ਨਾ ਮੋਰ ਵੇ ਬਾਬਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬਲਾ। ਰੋਟੀ ਮੱਕੀ ਦੇ ਉੱਤੇ ਰੱਖਿਆ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ। ਅਰਜ਼ ਕਰਾਂ ਮੈਂ ਰੱਬਾ ਤੈਨੂੰ ਸਭ ਦੇ ਸੁੱਖ ਵਰਤਾਵੀਂ, ਓਏ ਹਰ ਵਿਹੜੇ ਵਿੱਚ ਬਖਸ਼ੀਂ ਰੌਣਕ, ਹਰ ਵਿਹੜੇ ਵਿੱਚ ਬਖਸ਼ੀਂ ਰੌਣਕ, ਸਭ ਨੂੰ ਮਾਣ ਦਵਾਵੀਂ। ਗੁਰਜੰਟ ਕਹੇ ਤੂੰ ਮੇਰੇ ਕੋਲੋਂ ਸੋਹਣੇ ਗੀਤ ਲਿਖਾਵੀਂ। ਤੀਆਂ।
ਜੱਟ ਵਿੱਚ ਪੈਰੀਂ ਮੇਰੇ ਮਾਹੀਏ ਵੱਲ ਜਾਨੀ ਏ, ਚੁੱਪ ਜੱਟ ਡੇਲੇ ਮੇਰਾ ਬੰਦਾ ਕਾਹਨੂੰ ਖਾਨੀ ਏ। ਤੇਰਾ ਠੂਠਾ ਤੈਨੂੰ ਚੀਚੀ ਉੱਤੇ ਜਾਣ ਲਾਉਂ, ਕੋਈ ਗੱਲ ਤੈਨੂੰ ਤਾਂ ਮੈਂ ਆਪੇ ਸਿੱਧੀ ਕਰ ਲਊਂ। ਆ ਬਿੱਲੀ ਵਾਂਗ ਨਾ ਦੁਪੱਟੇ ਦੇ ਕਿਨਾਰੇ ਮਾਰੇ ਨੀ ਤੇਰਾ।
ਚੜ੍ਹਦੀ ਨੂੰ ਅੱਗ ਲੱਗ ਜਾਵੇ, ਚੜ੍ਹਦੀ ਨੂੰ ਅੱਗ ਲੱਗ ਜਾਵੇ, ਸੋਹਣੀ ਮੈਂ ਵੰਡਾ ਸੀਰ ਕੱਲੀ ਮਾਏ ਮੇਰੇ ਵੀਰ ਨੂੰ, ਕੱਲੀ ਮਾਏ ਮੇਰੇ ਵੀਰ, ਵੱਡੇ ਵੀਰ ਦੇ।
ਮਿੰਟ ਜਵਾਬ।